ਸਾਊਥ ਕੋਰੀਆ ਦੇ ਦੌਰੇ ਦੌਰਾਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਮਿਲੀ ਕੋਰੀਅਨ ਪੰਜਾਬਣ ਕੁੜੀ ਸਿਮਰਨ ਕੌਰ।
ਹਾਂਜੀ, ਮੈਂ ਪੰਜਾਬ ਦੀ ਨੂੰਹ ਰਾਣੀ ਸਿਮਰਨ ਕੌਰ ਹੈ ਜੀ। ਵੈਸੇ ਤਾਂ ਮੇਰਾ ਨਾਮ ਵਿੰਜੀ ਕਿਮ ਆ, ਕੋਰੀਅਨ ਨਾਮ, ਪਰ ਮੈਂ ਅੱਜ ਕੋਰੀਅਨ ਪੰਜਾਬਣ ਹੈ ਜੀ। ਮੇਰਾ ਘਰ ਵਾਲਾ ਪੰਜਾਬੀ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਕੱਲ੍ਹ ਮਾਨ ਸਾਹਿਬ ਨੂੰ ਮਿਲ ਕੇ ਆਏ ਜੀ। ਤੁਸੀਂ ਪਿੱਛੇ ਵੀਡੀਓ ਦੇਖ ਲਈ ਹੋਣੀ ਹੈ ਕੱਲ੍ਹ ਵਾਲੀ।
ਸਾਨੂੰ 20 ਸਾਲ ਹੋ ਗਏ, 20 ਸਾਲ ਤੇ ਵਿਆਹ ਨੂੰ 18 ਸਾਲ।
ਕੋਰੀਆ ਦੇ ਵਿੱਚ CM ਸਾਹਿਬ ਨੂੰ ਮਿਲਿਆ ਤਾਂ ਬਹੁਤ ਬਹੁਤ ਵਧੀਆ ਲੱਗਿਆ ਜੀ ਮੈਨੂੰ ਜੀ, ਤੁਹਾਨੂੰ ਮਿਲ ਕੇ ਜੀ।
ਪੰਜਾਬੀ ਕਿੱਥੋਂ ਸਿੱਖੀ?
ਪਤਾ ਨਹੀਂ ਜੀ, ਬਸ
ਇਹ ਪੰਜਾਬ ਰਹਿੰਦੇ ਸੀ ਜੀ ਪਹਿਲਾਂ।
ਮੇਰਾ ਸੱਸ ਸਹੁਰੇ ਨੇ ਸਿਖਾਏ ਨੇ ਮੈਨੂੰ।
ਤੇ ਸਾਨੂੰ ਬਹੁਤ ਵਧੀਆ ਲੱਗਿਆ ਜੀ।
ਸੱਸ ਸਹੁਰਾ, ਘਰ ਵਾਲਾ
ਸਭ, ਘਰ ਵਾਲਾ ਸਭ ਪਤਾ ਹੀ ਉਹਨਾਂ ਨੂੰ।
ਕੁਛ ਪਤਾ ਜੀ ਮੈਨੂੰ। ਬਹੁਤ ਸਾਰਾ ਪਿਆਰ ਮਿਲੇ ਨੇ, ਬਹੁਤ।
ਔਰ ਬਹੁਤ ਸਾਰਾ ਪਿਆਰ ਕੀ ਮਿਲਿਆ ਜੀ, ਸਿਮਰਨ ਜਦੋਂ ਮਾਨ ਸਾਹਿਬ ਸਪੀਚ ਕਰ ਰਹੇ, ਸਭ ਤੋਂ ਮੂਹਰੇ ਇਹ ਬੈਠੀ ਸੀ ਜੀ।
ਮੈਂ ਤਾਂ ਅੱਖਾਂ ਝਮਕ ਵੀ ਨਹੀਂ ਮਾਰੀ।
ਔਰ ਗੱਲ ਇਹ ਹੈ ਜੀ, ਜਦੋਂ ਵੀ ਉਹ ਬੋਲ ਰਹੇ ਸੀ, ਇਹ ਐ ਚੰਗੀ ਤਰ੍ਹਾਂ ਅੱਖਾਂ ਟਿਕਾ ਕੇ, ਔਰ ਮਾਨ ਸਾਹਿਬ ਵੀ ਇਹਨੂੰ ਦੇਖ ਕੇ ਬੋਲਦੇ ਸੀ ਵੀ ਇਹ ਕੁੜੀ ਚੰਗੀ ਤਰ੍ਹਾਂ ਸਮਝ ਰਹੀ ਹੈ।
ਮੈਨੂੰ ਤਾਂ ਏਦਾਂ ਹੀ ਲੱਗਦੀ ਸੀ ਮੈਂ ਇਕੱਲੀ ਬੈਠੀ ਹਾਂ। CM ਸਾਹਿਬ ਮੈਨੂੰ ਸਪੀਚ ਦੇ।
ਔਰ ਮੈਨੂੰ ਹਾਸੀ ਬਹੁਤ ਆ ਰਹੀ ਸੀ ਇਹਨੂੰ ਦੇਖ ਕੇ ਵੀ ਯਾਰ, ਇਹ ਇਕੱਲੀ ਪੰਜਾਬੀ ਸੂਟ ਪਾ ਕੇ ਬੈਠੀ ਹੈ ਮੂਹਰੇ। ਕੋਈ ਵੀ ਪੰਜਾਬੀ ਸੂਟ ਨਹੀਂ ਪਾਇਆ ਸੀ, ਬਸ ਅਸੀਂ ਤਿੰਨ ਚਾਰ ਲੇਡੀਜ਼ ਸੀ ਉੱਥੇ, ਇੱਕ ਇਹ ਸੀ। ਤੇ
ਫਿਰ ਪੰਜਾਬੀ ਨੂੰਹ ਰਾਣੀ ਤਾਂ ਪੰਜਾਬੀ ਸੂਟ ਪਾ ਕੇ
ਇਹ ਗੱਲ ਸਹੀ ਹੈ ਜੀ। ਤੇ
ਦਰਾਣੀ ਜਠਾਣੀ। ਅੱਛਾ, ਵੈਰੀ ਗੁੱਡ।
ਇਹ ਪਿਓਰ ਪੰਜਾਬੀ ਬੋਲਦੇ ਆ ਜੀ, ਪਿਓਰ ਪੰਜਾਬੀ। ਆਪਾਂ ਨੂੰ ਵੀ ਨਹੀਂ ਉਹ ਵਰਡ ਪਤਾ ਜਿਹੜੇ ਇਹ ਬੋਲਦੇ ਆ।
ਮੈਂ ਪੰਜਾਬੀ ਚ ਵੀਡੀਓ ਖਿੱਚਦੀ ਹਾਂ ਜੀ, YouTube 'ਚ ਚੜਾਉਂਦੀ ਹਾਂ ਜੀ, ਸਾਊਥ ਕੋਰੀਆ ਬਾਰੇ ਦਿਖਾਉਂਦੇ ਹਾਂ ਜੀ ਸਾਰਾ ਕੁਝ। ਤੇ ਅੱਜ ਤੁਸੀਂ ਇੱਥੇ ਸਾਊਥ ਕੋਰੀਆ ਚ ਆਏ ਹੋ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਧੰਨਵਾਦ ਜੀ।
Thank you.
ਤੇ ਬਹੁਤ ਵਧੀਆ ਲੱਗਿਆ ਮਾਨ ਸਾਹਿਬ ਨੂੰ ਮਿਲ ਕੇ।
ਪਰ ਮੈਂ CM ਸਾਹਿਬ ਜੀ ਨੂੰ ਸਵਾਲ ਹੋਰ ਪੁੱਛਣੇ ਸੀ, ਉਹ ਉਧਾਰ ਰਹਿ ਗਿਆ ਮੇਰੇ।
ਹਾਂਜੀ। ਅੱਛਾ ਜੀ।
ਮੈਂ ਬਹੁਤ ਸੋਚ ਕੇ ਗਈ ਸੀ।
ਅੱਛਾ, ਪਰ ਇਹਨੇ ਪੁੱਛੇ ਨਹੀਂ ਕਿਉਂਕਿ ਸਾਨੂੰ ਉੱਥੋਂ ਜੀ ਟਾਈਮ ਹੀ ਨਹੀਂ ਲੱਗਿਆ ਹੈਗਾ।
ਹਾਂਜੀ।
ਕਿਉਂਕਿ ਉਹ ਵੀ ਇੱਕੋ ਦਮ ਭੱਜ ਗਏ।
ਹਾਂਜੀ, ਇਸ ਕਰਕੇ ਜਿਹੜੇ ਵਾਇਰਲ ਹੋ ਰਹੇ ਨੇ ਵੀਡੀਓ, ਮੈਂ ਦੇਖਣ ਨੂੰ ਜੀ ਨਹੀਂ ਕਰ ਰਿਹਾ, ਮੈਂ ਵਧੀਆ ਵੀ ਨਹੀਂ ਬੋਲੀ।
ਇਹ ਸੋਚਦੀ ਸੀ ਮੈਂ ਹੋਰ ਵਧੀਆ ਬੋਲਾਂ ਔਰ ਬਹੁਤ ਹੀ ਵਧੀਆ ਗੱਲਾਂ ਬਾਤਾਂ ਕਰੀਏ CM ਸਾਹਿਬ ਨਾਲ, ਉਹਨਾਂ ਨੂੰ ਵੀ ਪਤਾ ਲੱਗੇ ਵੀ ਸਿਮਰਨ ਨੂੰ ਪੰਜਾਬੀ ਆਉਂਦੀ ਆ।
ਹਾਂਜੀ, ਉਹ ਵੀ ਠੇਠ ਪੰਜਾਬੀ।
ਹਾਂਜੀ।
ਚਲੋ ਕੋਈ ਗੱਲ ਨਹੀਂ, ਇਹ ਵੀ ਵਾਅਦਾ ਰਹੂਗੀ ਜੀ।
ਹਾਂਜੀ।
CM ਸਾਹਿਬ ਨਾਲ।
ਹਾਂਜੀ।
ਪੰਜਾਬ ਜਾਂ ਕੋਰੀਆ 'ਚ ਮੈਂ ਦੁਬਾਰਾ ਮਿਲੂੰਗੀ ਜੀ।
ਹਾਂਜੀ।
ਤੇ ਹੋ ਸਕੇ ਮੈਂ CM ਸਾਹਿਬ ਜੀ ਦਾ ਪੋਡਕਾਸਟ ਵੀ ਕਰਨੀ ਹੈ ਸਿਮਰਨ ਨੇ। ਤੇ ਇਹ ਵੀ ਰਹਿ ਗਿਆ ਜੀ, CM ਸਾਹਿਬ ਜੀ ਨੇ ਪੰਜਾਬ ਦੀ ਨੂੰਹ ਰਾਣੀ ਨੂੰ ਸ਼ਗਨ ਵੀ ਨਹੀਂ ਪਾ ਕੇ ਗਏ ਜੀ। ਮੈਂ ਲਊਂਗੀ ਡਬਲ।
ਅੱਛਾ ਜੀ। ਹਾਂਜੀ, ਦੇਖੋ ਜੀ, CM ਸਾਹਿਬ ਜੀ, ਤੁਸੀਂ ਮਿਲੇ ਹੋ, ਪੰਜਾਬ ਦੀ ਨੂੰਹ ਰਾਣੀ ਆ, ਤੁਸੀਂ ਪੰਜਾਬ ਦੇ CM ਹੋ। ਸਾਰੇ ਵੀਡੀਓ 'ਚ ਵੀ, ਕਮੈਂਟ 'ਚ ਵੀ ਆਂਦਾ।
ਇੱਥੇ ਵੀ ਹੱਥ ਧਰ ਦੇਣਾ ਸੀ, ਜਿਉਂਦੇ ਰਹੋ।
ਜਿਉਂਦੇ ਰਹੋ, ਤੁਸੀਂ ਨਾਂ ਦਾ ਸ਼ਗਨ ਦਿੱਤਾ ਹੈ, ਤੁਹਾਡੀ ਬਹੁਤ ਵੱਡੀ ਉਹ ਹੈ ਜੀ, ਦੇਖੋ।
ਇਸ ਕਰਕੇ ਇਹ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ,
CM ਸਾਹਿਬ ਤੱਕ ਪਹੁੰਚਾ ਦਿਓ।
ਪਹੁੰਚ ਸਕੇ।
ਹਾਂਜੀ, ਬਹੁਤ ਸਾਰਾ ਪਿਆਰ ਆ ਜੀ। ਤੁਸੀਂ ਕੋਰੀਆ 'ਚ ਆਏ ਹੋ, thank you ਜੀ।
Thank you.
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।